ਲੈ ਉਹ ਦੋ ਕਰਤੇ ਵੀ।
ਤਾਂ ਬਾਦਲ ਨੇ ਪਾਉਣਾ ਹੀ ਥਾ ਉਹਦਾ, ਐ ਲੜਦੀਆਂ ਨੇ।
ਇਹ ਉਦੋਂ ਚੁੰਦਾ ਕਰਾ ਕੇ ਖੇਡਦੀਆਂ ਨੇ ਹਰਾਮ ਨਾਲ। ਚੱਲ ਦੇਖ ਲਈ ਥੋੜਾ
ਚੁੰਗਲਾ।
ਲਿਆ ਦੇ।
ਚੁੰਗੂ ਕੇਰਾ ਪੈਂਦਾ ਸੀ।
ਹੁਣ ਤਾਂ ਇਹ ਚੁੰਗੂਗੀ, ਇਹਨੂੰ ਭੁੱਖ ਲੱਗੀ ਹੋਈ। ਓਹੋ, ਕਿਵੇਂ ਪੂਛਾਂ ਮਾਰਦੀਆਂ ਨੇ। ਸਾਹਿਬ ਵੀ ਭੌਂਕਦਾ ਫਿਰਦਾ ਅੱਜ। ਹੈਂ। ਇਹਨਾਂ ਥਾਂ ਟਿਕਾਣਾ ਨਹੀਂ ਬਣਦਾ, ਇਹਨੂੰ ਹੋਰ ਗਾਹਾਂ ਕਰ ਦਿੰਦੇ ਆ।
ਉਹ ਦੇਖ ਉਹਦਾ ਕਲੇਸ਼ ਨੇ
ਉਹ ਵੱਡੇ ਥਾਂ ਦਿਖਾ ਨਹੀਂ ਚੁੰਗਲ ਦੀ ਪਤਾ।
ਫੜੀ ਐ ਰੱਖੇ ਵਿੱਚ ਦੀ ਕੱਟੀ ਜਾਂਦੀ ਆ। ਹੈੜੋ।
ਫਿਰ ਡੈਡੀ ਤਾਂ ਉਹਨੇ ਦਮ ਵੜਤਾ ਜਾ ਕੇ ਲਿਆਉਂਦੀ ਨੂੰ। ਆਹ ਕਿਹੜੀ ਦੀ ਆ ਰੱਸੀ ਦੀ?
ਉਹ ਕੌਡੀ।
ਹੁਣ ਵੀ ਨੀ ਸਹਾਰਾ ਲਾਉਂਦੀ ਇਹ ਆਪਦਾ। ਛੱਡ ਦੇ ਇਹਨੂੰ, ਬਾਹਲਾ ਇੰਨਾ ਉਹ ਨਾ ਕਰ, ਉਨੀ ਇਹ ਉਹਨਾਂ ਨੂੰ ਡਿੱਗੀ ਜਾਊਗੀ।
ਨਾ। ਆਪੀ ਖਾਂਦੇ
ਆਪੇ ਖੜੂ ਇਹ, ਕੁਛ ਨਹੀਂ ਹੁੰਦਾ। ਥਣ ਥਣ ਫੜਾ ਦੇ ਗੱਲਾਂ।
ਅੜ ਫਿਰ।
ਹੋਰ ਜਮੀ ਇਹ ਤਾਂ ਲੁਟਕੀ ਜਾਂਦੀ ਆ ਅਗਲੇ ਤੇ।
ਦੇਖੀ ਦੇਖੀ।
ਹੋਰ ਹੁਣ ਵੀ ਇਹਨੂੰ ਐ ਵੀ ਜੇ ਮਾੜਾ ਮੋਟਾ ਸਹਾਰਾ ਲੱਗ ਜੇ।
ਹੁਣ ਪੈਰ ਲਾਉਂਦੀ ਆਪ।
ਝੂਲਦੀ ਤੇਰੇ ਕਿਵੇਂ। ਹਾਂਜੀ, ਵੱਡਾ ਲਾ।
ਹੁਣ ਲਾਇਆ, ਪਹਿਲਾਂ ਲਾਇਆ ਨੀ। ਲੈ ਲੈ ਲੈ, ਆਪੇ ਫੜ
ਇਹਦਾ ਕਮਲੀ ਐ। ਫਿਰ ਐ ਹੋ ਜਾਂਦਾ ਵੀ ਛੇਤੀ ਛੇਤੀ ਛੇਤੀ।
ਲੈ। ਓਹੋ, ਲਾ ਜਾਂ ਕਰ ਤੁਰੀ ਹਟ ਜਾਂਦੀ ਆ।
ਮਾੜਾ ਥਣ ਨੂੰ ਤਾਂ ਹੱਥ ਰੱਖ ਫਿਰ ਤੂੰ। ਥਣ ਨਾ ਨਾ ਸਾਡੋ ਨਿਕਲ ਜਾਂਦਾ ਮੂੰਹ ਚੋਂ, ਹਜੇ ਇਹਨੂੰ ਇੰਨਾ ਨਹੀਂ ਪਤਾ।
ਓਕੇ, ਉਹ ਦੇਖ, ਉਹ ਫੇਰ ਕਰਨ ਲੱਗੀ ਕਾਰਵਾਈ, ਉਹ ਲੜ ਗਈ ਆ।
ਹੋਰ ਛੱਡ ਥਣ।
ਉਹ ਦੇਖ, ਉਹਦਾ ਸੰਗਲੀ ਫਸ ਰਿਹਾ, ਕਹਿੰਦਾ ਐਂ ਲੜਦੀਆਂ ਨੇ ਦੋ ਵਾਰੀ।
ਇਹ ਤਾਂ
ਉਹ ਪਿਆ ਬੈਂਪਰ ਕੁੱਟ ਕੁੱਟ ਜਾਂਦਾ ਹੈਗਾ।
ਵਰਤਨ ਨਾ ਤੋੜ ਦੂਰ।
ਫੋਨ ਚੱਕਣਾ ਉਹਦਾ ਕੁੱਟ ਕੇ ਛੜਾਈਆਂ, ਚੱਕ ਕੇ ਲੈ ਗਿਆ ਉਦੋਂ ਕੁੱਟ ਕੇ ਛੜਾਈਆਂ।
ਪਰ ਇਹਨੂੰ ਵੀ ਬੰਨ ਦਿੰਦੇ ਇੱਧਰ।
ਨਹੀਂ ਨਹੀਂ, ਉਹ ਵੀ ਘੱਟ ਨਹੀਂ ਹੈਗੀ, ਉਹਦੇ ਕੱਖ ਖਾਂਦੀ ਆ, ਉਹ ਖਾਣ ਨਹੀਂ ਦਿੰਦੀ ਆਵੇ ਸੰਨੀ। ਥੋੜਾ ਮੋਟਾ ਚਿਰ ਕਰਨਗੀਆਂ, ਆਪੇ ਹਟ ਜਾਣਗੀਆਂ।
ਉਹ ਵੱਡੀ ਮੈਂ ਸਾਈਡ ਉਹ ਕੁੱਟੀ ਜੀ ਦੋ ਟੱਕਰਾਂ ਵਾਲੇ ਨੂੰ ਇੱਧਰ ਛੱਟ ਜਾਂਦੀ ਹੈਗੀ।
ਉਹ ਕੁਛ ਨਹੀਂ ਹੁੰਦਾ, ਆਪੇ ਹਟ ਜਾਣਗੀਆਂ।
ਚੱਲ ਵੇ, ਗਰਮੀ ਧੁੱਪ ਕੀ ਕਰਤੀ।
ਫੜ ਆਪੀ, ਫੜ ਆਪੀ, ਫੜ।
ਹਾਂ, ਆਪੇ ਫੜ।
ਫੜ ਆਪੀ।
ਦੇਖਿਆ, ਮੂੰਹ ਭਰ ਕੇ ਸੰਨੀ ਦਾ ਇੱਥੇ ਆ ਜਾਂਦੀ ਹੈ।
ਉਹ ਚੈੱਕ ਕਰ ਰਹੀ ਆ।
ਹੈਂ?
ਉਹ ਚੈੱਕ ਕਰ ਰਹੀ ਆ।
ਇਹਦੇ ਰੱਸੀ ਹੈਗੀ ਪਾਉਣ ਨੂੰ? ਇਹਦੇ ਹੁਣ ਗਲ 'ਚ ਹੀ ਪਾ ਦੋ ਫਿਰ, ਇਹ ਰਾਤ ਨੂੰ ਉਲਟ ਉਲਟ ਡਿੱਗੂਗੀ ਨਹੀਂ।
ਲੱਤ ਚ ਪਾਉਣੀ ਪਊ ਮਰੀ ਦੀ ਤਾਂ ਹੈਗੀ ਆ ਇਹ।
ਵੀ ਗਲ 'ਚ ਕਰਕੇ ਪਾ ਦਾਂਗੇ।
ਹਾਂ, ਹਜੇ ਤਾਂ ਲੱਤ 'ਚ ਵੀ ਨਹੀਂ ਪਾਈ ਆਪਾਂ, ਜਾਂ ਤਾਂ ਉੱਥੇ ਪਾਈ ਹੋਈ ਫੇਰ ਸੀ।
ਉਹ ਉੱਥੇ ਉਹ ਸੀ। ਚੱਲ, ਬਸ ਠੀਕ ਆ। ਇੱਥੇ ਰੱਖ। ਸੈਫੀ, ਇੰਨਾ ਮੀਂਹ ਤੋਂ ਚੱਲਦਾ ਤੂੰ। ਚਲੋ ਜੀ, ਦੇਖੋ ਟਾਈਮ ਹੋ ਗਿਆ, 4 ਵੱਜ ਗਏ। ਕਿੰਨਾ ਮੀਂਹ, ਬੱਦਲ, ਮੌਸਮ। ਬਸ ਦੋ ਕੁ ਦਿਨ ਹੀ ਨਹੀਂ ਮੀਂਹ ਪਿਆ ਤੀ, ਭਰ ਗਿਆ। ਮਿੰਟ 'ਚ ਆ ਜਾਂਦਾ, ਮਿੰਟ 'ਚ ਹਟ ਜਾਂਦਾ, ਜ਼ੋਰ ਜ਼ੋਰ ਦੀ ਮੀਂਹ। ਆ ਬੈਠੀ ਆਪਣੀ ਕੱਟੀ। ਮੈਨੂੰ ਨਾ ਬਹੁਤ ਕਮੈਂਟ ਆਏ, ਮੈਥੋਂ ਉਦੋਂ ਬਾਅਦ ਬਲੌਗ ਹੀ ਨਹੀਂ ਬਣਿਆ। ਕੱਲ੍ਹ ਵੀ ਮੈਂ ਕਾਹਲੀ ਕਾਹਲੀ ਸੂਟਾਂ ਦੀ ਵੀਡੀਓ ਅਪਲੋਡ ਕਰਤੀ ਵੀ ਤੁਹਾਡੀ ਮੱਝ ਨੇ ਕੀ ਦਿੱਤਾ। ਬੈਠੀ ਜੀ ਆਪਣੀ ਮੱਝ ਨੇ ਕੱਟੀ। ਇਸ ਵਾਰ ਨਾ ਸਾਡੀ ਮੱਝ ਦੇ ਸਿਰ 'ਚ, ਕੱਟੀਆਂ ਦੇ ਨਹੀਂ, ਇਹਨਾਂ ਦੇ ਸਾਰੀਆਂ ਦੇ ਸਿਰ 'ਚ ਥੋੜ੍ਹਾ ਥੋੜ੍ਹਾ, ਜਿਵੇਂ ਇਹਦੇ ਮੱਝ ਦੇ ਆ ਨਾ, ਐਵੇਂ ਸਾਰੀਆਂ ਦੇ ਚਿੱਟਾ ਚਿੱਟਾ ਸੀਗਾ ਬਣਿਆ ਹੋਇਆ ਫੂਲ ਜਿਹਾ, ਤੇ ਇਹਦੇ ਜਮੀ ਨਹੀਂ ਹੈਗਾ। ਬਸ ਇਹ ਪੂਰੀ ਪਿਓਰ ਕਾਲੀ ਕੱਟੀ ਆ ਆਪਣੀ। ਤੇ ਇਹਦੇ ਵੀ ਨਹੀਂ ਹੈਗਾ ਮੇਰਾ ਖਿਆਲ। ਹਾਂ, ਇਹਦੇ ਕੱਲੀ ਪੂੰਛ ਤੇ ਹੈ। ਆ ਦੇਖੋ ਕਿੰਨਾ, ਹਾਂ, ਇਹਦੇ ਵੀ ਨਹੀਂ ਹੈਗਾ। ਆ ਇੱਥੇ ਰੱਖ। ਕਿੰਨਾ ਮੌਸਮ ਠੰਡ ਹੋ ਗਈ, ਰੋਜ਼ ਮੀਂਹ ਆਉਂਦਾ ਹੈ। ਮੈਂ ਤਾਂ ਬਾਜ਼ਾਰ ਜਾਣ ਦੀ ਸਲਾਹ ਕਰਦੀ ਸੀ, ਸਾਡੀ ਸਕੂਟਰੀ ਭਿਉਂਤੀ ਬੱਚਿਆਂ ਨੇ। ਦੇਖੋ ਮੈਂ ਲਾਈਵ ਹੋ ਗਈ। ਕੀ ਕਰੀਏ, ਇੱਕ ਪਾਸੇ ਹੋ ਜਾਂਦਾ, ਦੂਜੇ ਪਾਸੇ ਕੰਮ ਫੇਰ ਵਿਚਲ ਜਾਂਦਾ। ਦੇਖੋ ਜੀ, ਆਪਾਂ ਨੇ, ਮੈਂ ਮੱਝਾਂ ਬੰਨ੍ਹਤੀਆਂ ਤੀਆਂ। ਇਹ ਆਪਣੀ ਮੱਝ ਸੂ ਪਈ। ਇਹ ਨਾ ਪਤਾ ਨਹੀਂ ਐਤਕੀ ਗਰਮੀ ਗੁਰਮੀ ਹੋ ਗਈ, ਪਤਾ ਨਹੀਂ ਮੌਸਮ ਹੀ ਕਿਵੇਂ ਹੋ ਗਿਆ, ਮੱਝਾਂ ਪੂਰਾ ਟਾਈਮ ਹੀ ਲੈਂਦੀਆਂ ਨੇ, ਨਹੀਂ ਅੱਗੇ 5-4 ਦਿਨ ਬਾਅਦ ਸੂੰਦੀਆਂ ਹੁੰਦੀਆਂ। ਮਾਂਜਾ ਭੁੱਲ ਗਿਆ। ਤੇ ਵਿੱਚ ਦੀ ਇੰਨੀ ਤੇਜ਼ ਤੇਜ਼ ਹਵਾ ਆਉਂਦੀ ਹੈ, ਫਿਰ ਹਟ ਜਾਂਦੀ ਹੈ। ਅਸੀਂ ਨੇ ਆਹ ਚੁੱਲ੍ਹਾ ਲਿਆ ਸੀ ਜਿਹੜਾ ਉਦੋਂ ਮੈਂ ਵੀਡੀਓ ਦਿਖਾਇਆ ਤੀ, ਮੈਨੂੰ ਮਿੱਟੀ ਲਾਉਣ ਦਾ ਟਾਈਮ ਨਹੀਂ ਲੱਗਿਆ। ਨਾ ਹੀ ਆਪਾਂ ਇਹਦੇ ਵਿੱਚ ਅੱਗ ਪਾਈ ਹੈ। ਜਿਹੜੀਆਂ ਮੇਰੀਆਂ ਭੈਣਾਂ ਨੇ ਮੇਰੇ ਨਾਲ ਲਏ ਤੇ ਉਹਨਾਂ ਨੇ ਤਾਂ ਅੱਗ ਬਾਲ ਲਈ ਸਟਾਰਟ ਕਰ ਲਿਆ। ਦੇਖੋ ਜੀ, ਮੇਰੇ ਕੱਪੜੇ ਵੀ ਧੋਣ ਵਾਲੇ ਪਏ ਨੇ। ਇੱਧਰ ਸਾਡਾ ਸੈਫੀ ਵਿਹਲਾ। ਸੈਫੀ ਕਿਵੇਂ ਬੈਠਾ ਆਰਾਮ ਨਾਲ, ਪ੍ਰਧਾਨ ਬਣਿਆ। ਕਿਹਨੇ ਲਾਈਟ ਛੇੜਤੀ? ਦੇਖੀ ਹੁਣ ਬਾਹਰ ਕਿੰਨੀ ਨਾਲ ਦੀ ਨਾਲ ਸ਼ਾਂਤਮਈ ਹੋ ਗਈ। ਲੈ, ਹਵਾ ਹੁਵਾ ਸਾਰੀ ਖੜ ਗਈ। ਯਾਰ ਦੇਖੋ ਰਸੋਈ, ਚਾਹ ਪੀ ਪੀ ਭਾਂਡੇ ਐਵੇਂ ਸੁੱਟੇ ਪਏ ਨੇ। ਹੁਣ ਦੇਖਦੇ ਹਾਂ ਸਬਜ਼ੀ ਪਾਣੀ ਦਾ। ਮਾਸਟਰਪੀਸ।
ਹੁਣ ਛਤਰੀ ਲੈ ਕੇ ਕਿੱਧਰ ਜਾਊਗੀ?
ਆ ਡੱਗੀ ਵਾਲਾ ਭਾਈ ਕਿੱਥੋਂ ਆਇਆ? ਛਤਰੀ ਨਾਲ ਥੋੜੀ ਮਰਿਆ ਜਾਂਦਾ ਹੁੰਦਾ। ਇਹ ਡੱਗੀ ਵਾਲਾ ਭਾਈ 4 ਵਜੇ ਆ ਕੇ ਖੰਡਿਆਰ ਖੰਡਿਆ ਕੇ ਬਹਿ ਗਿਆ ਹੈ। ਸੁਨਾਮ ਚੱਲੀਏ? ਹਾਂ, ਕੱਲ ਤਾਂ ਟਰਾਇਲ ਲੈਣੀ ਤੀ। ਫਿਰ ਸੁਨਾਮੋਂ ਹੀ ਖਾ ਕੇ ਆਵਾਂਗੇ ਜੇ ਭੁੱਖ ਲੱਗੀ ਆ। ਹਾਂ, ਚਲੋ, ਆਪਾਂ ਅੱਜ ਰੋਟੀ ਨਹੀਂ ਬਣਾਉਂਦੇ, ਉੱਥੇ ਹੀ ਖਾ ਆਉਂਦੇ ਹਾਂ।
ਮੈਂ ਅੱਜ ਦਾ ਆਰਡਰ ਕਰਾਂ।
ਹਾਲੇ ਕੋਈ ਤਾਂ ਪਹਿਲੀ ਪੱਕੀ ਹੋਣੀ।
ਪੀਜ਼ਾ ਮੰਗਾਈਏ?
ਹਾਂ, ਉਹ ਮੰਗਾ ਲਓ ਓਏ।
ਮੈਂ ਫਿਰ ਇਹਨੂੰ ਖਾਣ ਨਹੀਂ ਦਿੰਦਾ।
ਆਓ, ਸਾਰੇ ਇੱਕ ਚੀਜ਼ ਮੰਗਾਓ, ਐ ਨਾ ਕਰੋ।
ਮਾਰ ਦਿਆ, ਤਿੰਨ ਆਉਣਗੇ, ਦੋ ਨਾਲ
ਤੂੰ ਪੈਸੇ ਕਿੱਥੋਂ ਦੇਂਗਾ? ਉਹਨੂੰ ਮੀਂਹ ਚ ਫੜਾਉਣੀ ਨਹੀਂ ਆਉਣਾ ਉਹਨੇ।
ਕਿਉਂ ਨਹੀਂ ਆਉਣਾ? ਸਮੀਤ ਦੇ ਜਨਮ ਵਾਲੇ ਦਿਨ ਕਿੰਨਾ ਮੀਂਹ ਤੀ ਜਨਮ ਦਿਨ ਦੇ।
ਸੰਦੀਪ ਸਮੀਤ ਦੇ ਜਨਮ ਵਾਲੇ ਦਿਨ।
ਜਨਮ ਦਿਨ ਵਾਲੇ ਦਿਨ ਤਿੰਨ ਪੀਜ਼ੇ ਲੈ ਕੇ ਆਇਆ।
ਅੱਜ ਤਾਂ ਨਹੀਂ ਜਾਂਦੇ ਖੇਡਣ? ਅੱਜ ਨਾ ਜਾਇਓ।
ਟਾਈਮ ਤਾਂ ਲੰਘ ਗਿਆ।
ਫਿਰ ਉਹ ਤਾਂ ਡੈਡੀ ਵੀ ਲੇਟ ਆਊ, ਕੰਮ ਕੌਣ ਕਰਾਊ ਮੇਰੇ ਨਾਲ?
ਡੈਡੀ ਕਿੱਥੇ ਗਿਆ?
ਡੈਡੀ ਉਧਰ ਪਿੰਡ ਗਏ ਹੋਏ ਨੇ, ਕਣਕ ਕੁਣਕ ਉਹ ਕਰਦੇ ਨੇ। ਹੁਣ ਤਾਂ ਆਪਾਂ ਲੈਸਾਂ ਜੀਆਂ ਬਸ ਫਟਾਫਟ ਜਿਹੜੀਆਂ ਰਹਿ ਗਈਆਂ ਲਾ ਕੇ ਨਾ, ਹੋਰ ਲਾਈਏ ਰਾਉਂਡ ਇੱਕ ਹੋਰ। ਲੈ, ਲੱਗ ਗਿਆ ਪੀਜ਼ਾ ਬੁੱਕ ਕਰਨ। ਕਮਾਲ ਦੀ ਗੱਲ ਆ।
NRI pizza ਤਾਂ ਮੇਰੇ ਕੋਲ ਦੂਰ ਹੀ ਰਹਿੰਦਾ।
ਮੰਤਰੀ ਫਿਰ। ਹਾਂ, ਮਾਮੇ ਦੀ ਲੜਾਈ ਹੋ ਰਹੀ ਹੈ।
ਕਹਿੰਦਾ ਮੈਂ ਤਾਂ
160 ਰੁਪਿਆ ਦਾ ਇੱਕ ਆ, ਦੋ ਨਾਲ ਇੱਕ ਫ੍ਰੀ ਹੈਗਾ, ਦੋ ਮੰਗਾ ਲੈਂਦੇ।
ਕੀ ਕਹਿਣਾ ਮਾਮਾ ਤੂੰ ਟੀ-ਸ਼ਰਟ ਨਾਲ?
ਕਹਿੰਦਾ ਮੈਂ ਤੇ ਮੈਂ ਕਿਹਾ ਤੂੰ ਆਹ ਕੱਪੜਾ ਲੀੜਾ ਤਾਂ ਲੈ ਕੇ ਹਾਂ ਲਾ ਦਿਆ ਕਰ, ਮੈਂ ਜਿਹੜੀ ਖਾ ਪੀ।
ਹਾਂ।
ਕਹਿੰਦਾ ਮੈਂ ਤਾਂ ਟੀ-ਸ਼ਰਟ ਵੀ ਹੋ ਗਈ।
ਦੇਖੋ, 7 ਇੰਚ ਦਾ, 10 ਇੰਚ ਦਾ, 12 ਇੰਚ ਦਾ।
ਹੁਣ ਮੀਂਹ 'ਚ ਕੀ ਕਰੂੰ? ਸੁਨਾਮ ਦਾ ਹੁਣ, ਸੁਨਾਮ ਊਂ ਡੁੱਬ ਜੂਗਾ ਉੱਥੇ। ਹੈਂ? ਤੂੰ ਤਾਂ ਉਹ ਕਹਿ ਦਿੰਦੀ, ਫਿਰ ਮੈਂ ਉਹ ਪੁੱਠੀ ਮੁੜ ਆਉਣੀ। ਚੰਗਾ ਜੀ, ਚੰਗਾ। ਮੈਂ ਖਾਲੀ ਕਰਤਾ ਮਾਮਾ ਨਾਲ।
ਆਹੋ, ਆਹੋ।
ਆ ਮੰਗਾ ਰਹੇ ਆ।
ਇਹ ਉਹ ਖਾਊਂਗੀ ਹੁਣ ਮੈਂ, ਘਰ ਤਾਂ ਮੇਰਾ ਇੰਨਾ ਖਰਾਬ ਹੋ ਰਿਹਾ ਹੈਗਾ।
ਹੋਰ ਕੀ ਖਾਣਾ? ਬਣਾ ਉਹ ਪਏ ਦੁੱਧ 'ਚ ਸੇਵੀਆਂ ਵਾਲਾ।
ਹੋਰ ਕੁਝ ਦੇ।
ਉਹ ਸੇਵੀਆਂ ਨਹੀਂ, ਦੂਜੀਆਂ ਫੇਵੀਆਂ। ਫਿਰ ਹੋਰ ਕੀ ਖਾਏਂਗੀ? ਪਰੌਂਠੇ ਬਣਾ ਦੇਣੀ ਆ।
ਨਾ, ਪਰੌਂਠੇ ਤਾਂ ਪਏ ਨੇ।
ਲੈ।
ਕੀ ਖਾਵਾਂਗੀ, ਬੋਲੋ ਫਿਰ।
ਇਧਰੋਂ ਫਿਰ, ਇਧਰੋਂ।
ਮੰਗਾਵਾਂ ਭਾਈ ਤੇਰੇ ਪਾਸ ਆਲੂ ਵਾਲਾ ਪਰੌਂਠਾ?
ਇਹਨੂੰ ਲਿਆ ਦੇ ਬਿੰਦਰ, ਕੀ ਖਾਣਾ ਹੈ? ਪਰੌਂਠੇ।
ਕੀ ਖਾਓਗੀ?
ਮੰਗਾ ਲੈ ਤੇ ਲਿਆ ਦੂਗਾ।
ਚਾਕਲੇਟ।
ਤੂੰ ਰਹਿਣ ਦੇ ਫਿਰ, ਇਕੱਠੇ ਇੱਕ ਥਾਂ ਲੈ ਆਓ।
ਹੋਰ ਹੁਣ ਇੰਨਾ ਵੀ ਤੂੰ ਦੁਕਾਨ ਨੂੰ ਹਜੇ ਤੜਕੇ ਦਾ 2 ਕਿਲੋ ਕਿਲੋ ਦੇ ਤਾਂ ਸੇਵ ਖਾ ਹਟਿਆ ਤੂੰ।
ਇਹ ਕੀ ਖਾਵਾਂਗੇ ਬੋਲਿਆ ਵਾ।
ਉਧਰ ਜਾ ਕੇ ਦੱਸਿਆ ਤੂੰ, ਇੱਥੇ ਅੰਦਰ ਖੜਾ।
ਮੈਨੂੰ ਆ ਐ ਲੱਗ ਸਕਦਾ ਜਿਹੜਾ ਉਹ ਨਾਪੀ ਕੱਪੜਾ, ਉਹਦੇ ਨਾਲ ਇਹ ਸਲਵਾਰਾਂ ਟਾਈਪ ਹੋ ਸਕਦੀਆਂ।
ਕਿਹੜੇ ਨਾਭੀ ਨਾਲ?
ਇੱਕ ਚਮਕ ਵਾਲਾ ਨਾਭੀ, ਉਹਦੇ ਨਾਲ ਇਹ ਸਲਵਾਰ।
ਚਮਕ ਵਾਲਾ ਨਾਭੀ ਨਹੀਂ ਸੂਟ ਹੈਗਾ।
ਹੈਗਾ ਇੱਕ ਬਾਹਲਾ ਚਮਕਦਾ, ਪਤਾ ਨਹੀਂ ਕਿੱਧਰ ਲੱਗ ਗਿਆ।
ਇਹ ਤਾਂ ਪਸ਼ਮੀਨਾ ਹੈ, ਇਹ ਪਸ਼ਮੀਨੇ ਦਾ ਸੂਟ ਹੈ।
ਆਹ ਚੀਜ਼ ਨਾਲ।
ਹਾਂ, ਪਸ਼ਮੀਨਾ ਹੀ ਹੈ ਇਹ। ਇਹ ਟੂ ਟੋਨ ਵਾਲਾ ਪਸ਼ਮੀਨਾ ਹੈ ਕਿ ਸਿੰਪਲ ਪਸ਼ਮੀਨਾ ਹੈ? ਸਿੰਪਲ ਪਸ਼ਮੀਨਾ ਆ ਸੀਗਾ, ਆ ਟੂ ਟੋਨ ਵਾਲਾ। ਲੈ ਚੱਲ ਚੱਕ ਕੇ ਦੇ ਨਾ, ਹੁਣ ਮੈਂ ਤਾਂ ਬਾਹਰੇ ਕੰਮ ਕਰਦੀ ਆ ਉਹਦਾ, ਦੇਖਦੀ ਆ ਜੇ ਹਟ ਗਿਆ ਤਾਂ ਫਿਰ ਵਗ ਜਾਂਦੀ ਹਾਂ। ਫਿਰ ਉਹਨੂੰ ਲਿਆਉਣ ਦਾ ਪੰਗਾ ਪੈ ਜੂ।
ਕਿਹਨੂੰ?
ਪ੍ਰੀਤੀ ਨੂੰ। ਹਾਂ, ਇੰਨੇ ਨਾਲ ਮੇਰੇ ਕੋਲ ਨਹੀਂ ਹੈਗਾ। ਹੋਰ ਕੀ ਹੈ? ਇਹ ਉਹ ਹੈ ਜੀ, ਸ਼ਰਟ ਕਢਾ ਕੇ ਦਿੱਤੀ ਸੀ, ਸ਼ਰਟ ਦਾ ਕੱਪੜਾ 2.5 ਮੀਟਰ।
ਇੱਕ ਇੱਕ ਲੱਗੂਗਾ ਵੀ ਆ।
ਇਹ ਫਿਰ ਕਿਸੇ ਨਾਲ ਸਲਵਾਰ ਬਣਾ।
ਉਹ ਤਾਂ ਕਰ ਲਾਂਗੇ, ਕੋਈ ਗੱਲ ਨੀ। ਚਲੋ ਬਈ, ਹੁਣ ਆਪਾਂ ਕੰਮ ਲੱਗੀਏ ਆਪਣੇ। ਇਹ ਤਾਂ ਮਾਮਾ ਆਪੇ ਸਾਫ਼ ਕਰੂਗਾ, ਹੁਣ ਲੱਗ ਤਾਂ ਗਿਆ।
ਫਿਰ ਕੀ ਖਾਈਏ ਹੁਣ?
ਹੁਣ ਪੁੱਛ ਲੈ ਕੁੜੀ ਤੋਂ ਕੀ ਮੰਗਵਾਉਣਾ, ਮੈਂ ਲੈ ਆ।
ਆ ਲਿਆਵਾਂਗੇ ਪੀਸਾਂ ਤੋਂ ਲੱਗ ਜੇ ਕਿਸੇ ਤੋਂ ਖਾਣਾ।
ਹਾਂ, ਇਹਨਾਂ ਦੀ
ਠੀਕ ਆ, ਤੈਨੂੰ ਪੁੰਨ ਲੱਗੂ, ਲੈ ਸਾਨੂੰ ਪੈਸੇ ਦੇ, ਆਪਾਂ ਕੋ ਖਾਣਾ ਸਮੋਸੇ ਅੱਜ।
ਸਮੋਸੇ ਕਿੱਥੋਂ ਲਿਆਵਾਂਗੇ? ਦੋ ਤੇ ਦੋ ਚਾਰ, ਪੰਜ ਵੱਧ ਨੇ।
ਪੰਜ ਵੱਧ ਨੇ, ਇੱਕ, ਦੋ, ਤਿੰਨ, ਚਾਰ, ਪੰਜ।
ਨਾ, ਦੋ ਉਹਨਾਂ ਦੇ ਤੇ ਤਿੰਨ ਤੁਹਾਡੇ।
ਇਹਨਾਂ ਦੇ ਕੌਣ ਖਾਊ? ਇਹਨਾਂ ਦਾ ਭੱਜ ਗਏ ਸਾਰੇ।
ਕਿਹਦੇ?
ਇਹਨਾਂ ਦੇ।
ਕਿੱਧਰ ਭੱਜ ਗਏ?
ਆਹ ਨੂੰ ਖੇਡਣ ਵਗ ਗਿਆ, ਉਹ ਅੱਧੀ ਰਾਤ ਨੂੰ ਆਊਗਾ।
ਉਹ ਫਿਰਦੀ ਹੈ ਇੱਕ ਮੋਟੀ। ਆਊਗਾ ਤਾਂ ਹੈਗਾ ਫਿਰ।
ਟਿਊਸ਼ਨ ਤੇ ਆਊਗੀ।
ਆਊਗਾ ਤਾਂ ਹੈਗਾ ਫਿਰ। ਹੁਣ ਨਹੀਂ ਜਾਂਦੀ ਟਿਊਸ਼ਨ ਤੇ, ਉਹ ਆ ਗਈ।
ਸੁਨੀਤਾ ਨੂੰ ਦੇ ਦਾਂਗੇ ਫਿਰ। ਕਿੰਨੇ ਦਾ? 10 ਦਾ ਦਿੰਦਾ?
15 ਦੇ ਦੋ। 15 ਦਾ ਇੱਕ ਕਿ 15 ਦੇ ਦੋ?
15 ਦੇ ਦੋ, ਪਤਾ ਨਹੀਂ। ਉਹਦੇ 70 ਦੇ ਆਪਾਂ ਕਿੰਨੇ ਲੈ ਕੇ ਆਏ?
30 ਦੇ ਦੋ, ਹਾਂ, ਮੈਨੂੰ ਲੱਗਦਾ 15 ਦਾ ਇੱਕ ਕਰ ਰੱਖਿਆ।
15 ਦਾ ਇੱਕ ਆ, 30 ਦੇ
ਨਾ, 10 ਦਾ ਇੱਕ ਹੈ।
10 ਦਾ ਇੱਕ ਆ।
10 ਦਾ।
ਇਹਦੇ 10 ਲੋਟ ਹੁੰਦੇ, 10 ਸਮੋਸੇ ਹੋਣਗੇ, ਜਾ ਲਿਆ। ਉਹ ਪਰਸ ਫੜਾ ਲਾ।
ਇੱਕ, ਦੋ, ਤਿੰਨ,
ਫੜਾ ਖਜ਼ਾਨਚੀ ਦਾ ਪਰਸ।
ਪੰਜ। ਓਏ, ਇਹ ਤਾਂ ਪਰ 10 ਦੋ 10 ਸਮੋਸਾ ਕਿਵੇਂ ਖਾਊਗੀ?
ਪੀਤੀ।
ਉਹਨੂੰ ਫਿਰ ਪੁੱਛ ਲਓ ਯਾਰ। ਤੂੰ ਕਿਹੜਾ ਜਾਣਾ, ਪੁੱਛ ਲੈ ਵੀ ਤੈਨੂੰ ਕੀ ਲਿਆਉਣਾ, ਕਿਉਂ ਲੜੀ ਜਾਂਦੇ? ਉੱਥੇ ਕਤੀਰਾ ਕਰ ਰੱਖਿਆ, ਇਹਦੀ ਸਲਵਾਰ ਦਾ ਉਹ ਨਹੀਂ ਕਾਲੀ ਸੋਹਣੇ ਦਾ। ਨੀਲਾ ਸੂਟ ਕਢਾਈ ਵਾਲਾ। ਪ੍ਰਿੰਟ ਸਲਵਾਰ ਉਹਦੀ ਹੈਗਾ, ਕੀ ਕੀਤੀ ਤੀ ਮੈਂ ਘਰੇ। ਜੋ ਉੱਪਰ ਲੱਗਣਾ ਹੋਵੇ।
ਉਹ ਤਾਂ ਕਹਿੰਦੀ ਬਕਵਾਸ ਨਾ ਕਰ, ਪਤਾ ਲੈ ਕੇ ਦੋ ਚੀਜ਼ਾਂ ਤੋਂ ਹੁਕਮ ਚਲਾਉਂਦੀ ਆਗੀ। ਪੰਜ। ਜਿਹੜੇ ਬੱਚੇ ਇੱਕ ਬੰਦੇ ਘੰਟੇ।
ਚਲੋ ਜੀ, ਮੀਂਹ ਤਾਂ ਪੈ ਕੇ ਹਟ ਗਿਆ, ਗਿੱਲ ਗਿੱਲਾ ਜਿਹਾ ਕਰ ਗਿਆ ਰੱਬ। ਵਧੀਆ ਸੁੱਕ ਪਕਾ ਤੀਗਾ ਹਨਾ। ਹਾਏ, ਕੱਟੀ ਖੁੱਲ ਗਈ, ਮੈਂਸ ਤਾਂ ਪਹਿਲਾਂ ਹੀ ਨੇ ਭੱਜੀ ਫਿਰਦੀ ਹੈ। ਪਿੰਦਰਾ, ਕੱਟੀ ਤਾਂ ਬੰਨ੍ਹੀ ਤੀ ਹੈ ਨਾ। ਹੋਰ ਹੁਣ ਆ ਫਿਰਦੀ ਹੈ ਛੋਟੀ, ਮੈਂ ਬੰਨ੍ਹੀ ਤੀ।
ਟਾਈਮ ਵੱਜ ਗਿਆ, 4:30 ਹੋ ਗਏ। ਹੁਣ ਬਸ ਮੈਂ ਰਸੋਈ ਦਾ ਕੰਮ ਕਰਦੀ ਹਾਂ, ਭਾਂਡੇ ਭੂੰਡੇ ਸਾਫ਼ ਕਰਕੇ ਸਬਜ਼ੀ ਸੁਬਜ਼ੀ ਦੇਖਦੀ ਹਾਂ। ਫਿਰ ਜੇ 5 ਕੁ ਵਜੇ ਤੱਕ ਹਟਿਆ ਰਿਹਾ ਨਾ, ਮੌਸਮ ਠੀਕ ਰਿਹਾ, ਫਿਰ ਆਪਾਂ ਜਾਵਾਂਗੇ ਪਾਰਸਲ ਲਾਉਣ ਜੀ। ਚਲੋ ਜੀ, ਅੱਜ ਤੁਸੀਂ ਇਸ ਬਲੌਗ ਨਾਲ ਇੰਜੋਏ ਕਰੋ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।